ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel Dhillon Dairy Farm Barnala ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਆਪਾਂ ਪਿੰਡ ਡੇਲੋ, ਤਹਿਸੀਲ ਵੀ ਡੇਲੋ ਪੈ ਜਾਂਦੀ ਹੈ, ਜ਼ਿਲ੍ਹਾ ਲੁਧਿਆਣਾ, ਇੱਥੋਂ ਵੀਡੀਓ ਕਵਰ ਕਰਦੇ ਪਏ ਹਾਂ। ਬਾਈਆਂ ਦਾ ਮੋਬਾਈਲ ਨੰਬਰ ਆ 99149 40006, 99149 40006। ਐਚਐਫ ਨਸਲ ਦੀ ਵਹਿੜ ਆ, ਤਾਜੀ ਸੂਈ ਆ, ਸੂਈ ਨੂੰ ਸਿਰਫ ਇਹਨੂੰ 20 ਮਿੰਟ ਹੋਏ ਆ, ਦੂਸਰਾ ਸੂਆ ਸੂਈ ਆ, ਮਗਰ ਇਹਦੇ ਬੱਚਾ ਮੇਲ ਕਾਫ ਆ। ਪਹਿਲੇ ਸੂਏ ਮਾਲਕ ਦੱਸਦੇ ਆ ਕਿ ਆਪਾਂ 33 ਕਿਲੋ ਦੁੱਧ ਇਹਦਾ ਚੋਇਆ ਹੋਇਆ। ਸੋ ਥਣ ਹਵਾਨਾ ਦੇਖੋ ਸੋਹਣਾ ਸਾਫ ਸੁਥਰਾ, ਗੁੱਲੇ ਵਾਲਾ ਥਣ ਆ, ਚਾਹੇ ਹੱਥੀਂ ਚਵਾਈ ਕਰ ਲਓ ਚਾਹੇ ਮਸ਼ੀਨੀ। 33 ਕਿਲੋ ਦੁੱਧ ਵਹਿੜ ਦਾ ਪਲੂਣ ਦਾ ਬਾਈ ਜੀ ਦਿੱਤਾ ਹੋਇਆ, ਮਗਰ ਬੱਚਾ, ਤਾਜੀ ਬਿਲਕੁਲ ਸੂਈ ਹੈਗੀ ਤੇ ਜੇਰ ਹਜੇ ਪੈਂਡਿੰਗ ਆ। ਬਾਕੀ ਕੱਦ ਕਾਠ ਵਗੈਰਾ ਦੇਖੋ ਵਹਿੜ ਦਾ, ਸੋਹਣਾ ਸਾਫ ਸੁਥਰਾ, ਚੰਗੀ ਸਾਈਨਿੰਗ ਵਾਲੀ, ਵਜਨ ਵਜੂਦ ਵਾਲੀ ਵਹਿੜ ਆ। ਥਣ ਦੇਖੋ ਸੋਹਣਾ ਸਾਫ ਸੁਥਰਾ। ਸੋ ਇਸ ਵਾਰ ਇਥੋਂ 40 ਲੀਟਰ ਦੀ ਉਮੀਦ ਆ, ਗਰਮੀ ਦਾ ਟਾਈਮ ਆ, ਤੁਸੀਂ 35 ਕਿਲੋ ਦੁੱਧ ਮੰਨ ਕੇ ਇਹਨੂੰ ਪਰਚੇਸ ਕਰ ਸਕਦੇ ਹੋ। ਸੋ ਬੱਚਾ ਮੇਲ ਕਾਫ, ਐਚਐਫ ਨਸਲ ਦੀ ਸੂਈ ਹੈਗੀ ਵਹਿੜ, 35 ਕਿਲੋ ਦੁੱਧ ਗਰਮੀਆਂ ਦੇ ਵਿੱਚ ਪਾਉਣ ਵਾਲੀ ਵਹਿੜ ਹੈਗੀ ਆ। ਪਿੰਡ ਡੇਲੋ, ਜ਼ਿਲ੍ਹਾ ਲੁਧਿਆਣਾ ਪੈ ਜਾਂਦਾ। ਘਰੇਲੂ ਵਹਿੜ ਆ ਵੀਰਾਂ ਦੀ, ਕੋਈ ਵਪਾਰ ਵਗੈਰਾ ਦਾ ਕੰਮ ਨਹੀਂਗਾ। ਸੋ 99149 40006 ਵੀਰਾਂ ਦਾ ਮੋਬਾਈਲ ਨੰਬਰ ਆ। ਰੇਟ ਇਹਦਾ ਹੈਗਾ 1,05,000 ਰੁਪਈਆ, ਇਹਦੇ ਵਿੱਚੋਂ ਮੌਕੇ ਤੇ ਮਾਣ ਤਾਣ ਹੋ ਜਾਊਗਾ। ਕੋਈ ਵੀ ਵੀਰ ਇਸ ਵਹਿੜ ਨੂੰ ਖਰੀਦਣ ਦਾ ਚਾਹਵਾਨ ਹੋਵੇ, ਇਸ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ WhatsApp ਵਾਲੀ ਵੀਡੀਓ ਆ, ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਨਿਰਖ ਪਰਖ ਤੁਸੀਂ ਆਪ ਕਰਨੀ ਆ। ਵੀਡੀਓ ਦੇਖਣ ਦੇ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਦੇ ਨਾਲ।